ਕਾਮੇ ਨੇ, ਇਹ ਆਮ ਪਰਿਵਾਰਾਂ ਦੇ, ਮਜ਼ਦੂਰ ਪਰਿਵਾਰਾਂ ਦੇ ਪ੍ਰਾਈਵੇਟ ਤੌਰ ਤੇ ਇੱਥੇ ਦਿਹਾੜੀ ਕੰਮ ਕਰ ਰਹੇ ਨੇ, ਜਿਨ੍ਹਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ। ਸਰਕਾਰ ਨੂੰ ਇਸ ਵੱਲ ਤੁਰੰਤ ਧਿਆਨ ਦੇਣ ਦੀ ਜ਼ਰੂਰਤ ਹੈ ਕਿ ਜੋ ਮਜ਼ਦੂਰ ਜਮਾਤ ਦੇ ਲੋਕ ਨੇ, ਜੋ ਆਪਣੇ ਪਰਿਵਾਰ ਪਾਲਦੇ ਨੇ, ਪਿੱਛੇ ਬੱਚੇ ਨੇ ਉਹਨਾਂ ਦੇ, ਉਹਨਾਂ ਦੀ ਸੁਰੱਖਿਆ ਵੱਲ ਧਿਆਨ ਦਿੱਤਾ ਜਾਵੇ। ਜਦੋਂ ਭ੍ਰਿਸ਼ਟ ਅਧਿਕਾਰੀ ਨੇ ਜੋ ਲੱਖਾਂ ਰੁਪਈਏ ਤਨਖਾਹ ਲੈਂਦੇ ਨੇ ਤੇ ਕੈਮਰਾ ਦੇਖ ਕੇ ਉਹ ਪਾਸਾ ਵੱਟ ਜਾਂਦੇ ਨੇ, ਉਹਨਾਂ ਦੇ ਉੱਪਰ ਜੋ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ, ਤਾਂ ਕਿ ਜੋ ਇਹ ਸਰਕਾਰ ਦੇ ਖਜ਼ਾਨੇ ਨੂੰ ਚੂਨਾ ਲਾ ਰਹੇ ਨੇ ਤੇ ਆਪਣੀ ਡਿਊਟੀ ਤਨਦੇਹੀ ਨਾਲ ਨਹੀਂ ਨਿਭਾ ਰਹੇ, ਉਹਨਾਂ ਦੇ ਉੱਪਰ ਨਕੇਲ ਕਸੀ ਜਾ ਸਕੇ। ਹਾਂਜੀ, ਖੜ੍ਹੇ ਹਾਂ ਸਰਹੰਦ ਨਹਿਰ ਦੋਰਾਹਾ ਦੇ ਉੱਪਰ, ਜਿੱਥੇ ਕਿ ਕੁਝ ਦਿਨ ਪਹਿਲਾਂ ਇਸ ਨਹਿਰ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ ਨੇ। ਸਾਈਡਾਂ ਪੱਕੀਆਂ ਕਰਨ ਤੋਂ ਬਾਅਦ ਜੋ ਇਸ ਨਹਿਰ ਦੀ ਮਿੱਟੀ ਆ ਬਾਹਰ ਕੱਢੀ ਗਈ ਸੀ, ਇਸ ਦੇ ਕਿਨਾਰੇ ਉੱਚੇ ਕੀਤੇ ਜਾਣੇ ਸੀ, ਪਰੰਤੂ ਨਹਿਰੀ ਵਿਭਾਗ ਦੇ ਅਧਿਕਾਰੀਆਂ ਵੱਲੋਂ ਇਸ ਨਹਿਰ ਵਿੱਚ ਦੁਬਾਰਾ ਮਿੱਟੀ ਸਿੱਟੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਮਿੱਟੀ ਦੁਬਾਰਾ ਸਿੱਟੀ ਜਾ ਰਹੀ ਹੈ। ਨਹਿਰ ਚੌੜੀ ਕੀਤੀ ਦਾ ਫਿਰ ਕੀ ਫਾਇਦਾ ਹੋ ਸਕਦਾ ਹੈ, ਜਦੋਂ ਇਹ ਮਿੱਟੀ ਇਸ ਵਿੱਚ ਦੁਬਾਰਾ ਹੀ ਸੁੱਟੀ ਜਾਣੀ ਸੀ। ਐਸਡੀਓ ਨਾਲ ਇਸ ਬਾਬਤ ਗੱਲ ਹੋਈ ਸੀ। ਐਸਡੀਓ ਸਾਹਿਬ ਨੇ ਇਸ ਗੱਲ ਦਾ ਭਰੋਸਾ ਦਿਵਾਇਆ ਸੀ ਕਿ ਇਹ ਮਿੱਟੀ ਬਾਹਰ ਕਿਨਾਰਿਆਂ ਉੱਪਰ ਸੁੱਟੀ ਜਾਊਗੀ, ਅੰਦਰ ਨਹੀਂ ਸੁੱਟੀ ਜਾਊਗੀ। ਪਰੰਤੂ ਕੁਝ ਘੰਟਿਆਂ ਬਾਅਦ ਹੀ ਜੋ ਕਾਮੇ ਨੇ, ਕਾਮਿਆਂ ਨੂੰ ਹਦਾਇਤ ਮਿਲੀ ਕਿ ਮਿੱਟੀ ਅੰਦਰ ਹੀ ਸੁੱਟੀ ਜਾਵੇ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਸ੍ਰੀ ਰਮਿੰਦਰ ਸੇਠ ਜੀ। ਹਾਂਜੀ ਸੇਠ ਸਾਹਿਬ, ਜੋ ਮਿੱਟੀ ਨਹਿਰ ਵਿੱਚ ਸੁੱਟੀ ਜਾ ਰਹੀ ਹੈ, ਇਸ ਬਾਰੇ ਕੀ ਵਿਚਾਰ ਦੇਣਾ ਚਾਹੋਗੇ?
ਆ ਵੀ ਸਰਕਾਰ ਪਹਿਲਾਂ ਤਾਂ ਸੜਕ ਇਹਨੂੰ, ਨਹਿਰ ਨੂੰ ਚੌੜੀ ਕਰਦੀ ਹੈ, ਇੱਥੇ ਕਿਨਾਰੇ ਪੱਟ ਤੇ, ਦਰਖਤ ਪੱਟ ਤੇ, ਹੋਰ ਜੋ ਸਾਡਾ ਕੁਦਰਤੀ ਵਾਤਾਵਰਨ ਆ ਉਹਨੂੰ ਹੋਰ ਖਰਾਬ ਕਰਤਾ। ਅਗਰ ਕੋਈ ਨਹਿਰ ਵਿੱਚ ਦਰਖਤ ਆਉਂਦਾ ਜਾਂ ਕੰਢਿਆਂ 'ਤੇ ਕੋਈ ਸਹੂਲਤ ਲਈ ਇਹ ਕੰਢੇ ਬਣਾਏ ਗਏ ਨੇ, ਉਹਨਾਂ ਤੋਂ ਬਾਅਦ ਵੀ ਕੋਈ ਜ਼ਿੰਮੇਵਾਰੀ ਬਣਦੀ ਹੈ ਅਧਿਕਾਰੀਆਂ ਦੀ। ਨਹਿਰ ਪੱਕੀ ਹੋ ਗਈ, ਨਹਿਰ ਪੱਕੀ ਹੋਣ ਤੋਂ ਬਾਅਦ ਪਹਿਲਾਂ ਮਿੱਟੀ ਨਹਿਰ ਚੋਂ ਬਾਹਰ ਕੱਢੀ ਗਈ, ਉਹ 'ਤੇ ਕਿੰਨੀ ਲੇਬਰ ਆਈ ਹੋਊ, ਚਾਹੇ ਉਹ JCB machine ਨਾਲ ਚੱਕੀ ਹੈ, ਟਿੱਪਰਾਂ 'ਚ ਲੱਦੀ ਹੈ, ਔਰ ਫਿਰ ਉਹ ਚੱਕ ਕੇ ਮਿੱਟੀ ਫੇਰ ਅੰਦਰ ਸਿੱਟੀ ਜਾ ਰਹੀ ਹੈ। ਇਹਦੇ ਮਾਇਨੇ ਕੀ ਨੇ, ਇਹਦਾ ਅਧਿਕਾਰੀ ਦੱਸ ਸਕਦੇ ਹਨ। ਉਹਨਾਂ ਨੂੰ ਸੰਪਰਕ ਕਰੀਦਾ, ਉਹ ਕਹਿੰਦਾ ਮੇਰਾ ਇਲਾਕਾ ਨਹੀਂ ਆਉਂਦਾ, ਪਰਲਾ ਕਹਿੰਦਾ ਮੇਰਾ ਨਹੀਂ ਆਉਂਦਾ। ਫਿਰ ਇਹ ਇਲਾਕਾ ਹੈ ਕਿਹਦਾ? ਇਹ ਇੰਨੀਆਂ ਮੋਟੀਆਂ ਮੋਟੀਆਂ ਤਨਖਾਹਾਂ ਲੈਂਦੇ ਨੇ, ਜ਼ਿੰਮੇਵਾਰੀ ਕੋਈ ਨਹੀਂ ਹੈਗੀ। ਸਰਕਾਰ ਜੋ ਵੀ ਡਿਵੈਲਪਮੈਂਟ ਕਰਦੀ ਆ, ਉਹ ਸਰਕਾਰ ਦਾ ਕੋਈ ਆਪਣਾ ਕੋਈ ਸਰੋਤ ਨਹੀਂ ਹੁੰਦਾ, ਉਹ ਲੋਕਾਂ ਦਾ ਹੀ ਟੈਕਸਾਂ ਦਾ ਪੈਸਾ ਹੁੰਦਾ, ਜੋ ਉਸ ਦੇ ਥਰੂ ਇਹ ਜੋ ਵੀ ਸਾਡਾ ਕੋਈ ਡਿਵੈਲਪਮੈਂਟ ਹੁੰਦੀ ਆ, ਉਹ ਪੈਸਾ ਟੈਕਸਾਂ ਦਾ ਪੈਸਾ ਹੁੰਦਾ। ਅਸੀਂ ਸਰਕਾਰ ਨੂੰ ਹੀ ਪੁੱਛਣਾ, ਕਿਹਨੂੰ ਪੁੱਛਣਾ? ਅਧਿਕਾਰੀ ਕੋਈ ਰਾਹ ਨਹੀਂ ਦਿੰਦੇ ਵੀ ਇਹ ਕਿਉਂ ਹੋ ਰਿਹਾ ਹੈ। ਇਹਦਾ ਮਤਲਬ ਇਹ 'ਚ ਦਾਲ 'ਚ ਕੁਛ ਕਾਲਾ ਹੈ, ਤਾਂ ਹੀ ਹੋ ਰਿਹਾ।
ਇਹ ਤਾਂ ਸਿੱਧਾ ਸਵਾਲ ਆ ਵੀ ਪਹਿਲਾਂ ਮਿੱਟੀ ਬਾਹਰ ਕੱਢੀ ਜਾਂਦੀ ਆ, ਫਿਰ ਵਿੱਚ ਮਿੱਟੀ ਸਿੱਟੀ ਜਾਂਦੀ ਹੈ। ਇਹਦਾ ਸਿੱਟਣ ਦਾ ਕੀ ਕਾਰਨ ਆ, ਕੱਢਣ ਦਾ ਕੀ ਫਾਇਦਾ ਸੀਗਾ? ਅਸੀਂ ਪੰਜਾਬ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਕਿ ਜੋ ਵੀ ਉਹ ਨਾਅਰੇ ਲਾਉਂਦੀ ਆ ਪਾਰਦਰਸ਼ਤਾ ਦੇ, ਉਹ ਪਾਰਦਰਸ਼ਤਾ ਬੜੇ ਬੜੇ ਹੋਰਡਿੰਗ ਲਾ ਕੇ ਹੀ ਪੈਦਾ ਕੀਤੀ ਹੋਈ ਹੈ। ਪਾਰਦਰਸ਼ਤਾ ਹੈ ਨਹੀਂ, ਭ੍ਰਿਸ਼ਟਾਚਾਰ ਆਪਣੇ ਸਾਰੇ ਹੱਦ ਬੰਨੇ ਟੱਪ ਚੁੱਕਿਆ। ਇਸ ਪ੍ਰਤੀ ਜਵਾਬਦੇਹੀ ਕਿਸ ਦੀ ਹੈ? ਸਾਰੇ ਆਪਣੇ ਆਪਣੇ ਕੰਨ ਲਪੇਟੀ ਫਿਰਦੇ ਹਨ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਇਹ ਜੋ ਵੀ ਕੋਈ ਸਿਸਟਮ ਹੈ ਤੁਹਾਡਾ, ਇਹਨੂੰ ਪਾਰਦਰਸ਼ੀ ਬਣਾਇਆ ਜਾਵੇ। ਇਹਦਾ ਕੀ ਮਤਲਬ ਕਿ ਇਸ਼ਤਿਹਾਰਾਂ 'ਤੇ ਜਿੰਨਾ ਜ਼ੋਰ ਦਿੱਤਾ ਹੋਇਆ, ਜਿਸ ਕਿਤੇ ਚੱਲ ਜਾਓ ਇਸ਼ਤਿਹਾਰ ਹੀ ਇਸ਼ਤਿਹਾਰ ਲੱਗੇ ਹੋਏ ਹਨ। ਜੋ ਜ਼ਮੀਨੀ ਹਕੀਕਤ ਹੈ ਉਹ ਉਸ ਦੇ ਉਲਟ ਹੈ।
ਸੇਠ ਸਾਹਿਬ, ਜਿਸ ਤਰ੍ਹਾਂ ਕਿ ਪਹਿਲਾਂ ਐਕਸ਼ਨ ਸਾਹਿਬ ਨਾਲ ਗੱਲ ਹੋਈ ਸੀ, ਉਹਨਾਂ ਨੇ ਕਿਹਾ ਸੀ ਵੀ ਇਸ ਨਹਿਰ ਦਾ ਤਲ ਚੌੜਾ ਕਰਤਾ, ਉੱਪਰੋਂ ਚੌੜਾਈ ਵੀ ਚੌੜੀ ਕਰਤੀ, ਜਿਸ ਕਰਕੇ ਇਸਦਾ ਜੋ ਵਾਟਰ ਕਪੈਸਿਟੀ ਹੈ ਉਹ ਵੱਧ ਜੂਗੀ।
ਹਾਂ,
ਔਰ ਹੁਣ ਇਹ ਨਹਿਰ ਵਿੱਚ ਦੁਬਾਰਾ ਮਿੱਟੀ ਸੁੱਟੀ ਜਾ ਰਹੀ ਹੈ, ਫਿਰ ਉਸ ਦਾ ਫਾਇਦਾ ਕੀ ਹੋਇਆ ਵੀ ਉਸ ਨੂੰ ਚੌੜੀ ਕਰਨ ਦਾ ਫਾਇਦਾ ਕੀ ਹੋਇਆ ਜਦੋਂ ਉਹਦੀ ਉਚਾਈ ਵੱਧ ਜੂਗੀ, ਮਿੱਟੀ ਦੁਬਾਰਾ ਸੁੱਟੀ ਜਾਊਗੀ?
ਦੇਖੋ ਜੀ, ਕੱਢਣ ਦਾ ਫਾਇਦਾ, ਪਹਿਲਾਂ ਮਿੱਟੀ ਕੱਢਣ ਦਾ ਫਾਇਦਾ ਉਹ ਅਧਿਕਾਰੀ ਦੱਸ ਸਕਦੇ ਹਨ। ਹੁਣ ਉਹ ਚੱਕ ਕੇ ਫੇਰ ਉਹ ਚੱਕ ਕੇ ਮਿੱਟੀ ਜਿਹੜੀ ਸਾਈਡਾਂ 'ਤੇ ਪਈ ਆ ਉਹਨੂੰ ਫੇਰ ਨਹਿਰ ਸਿੱਟੀ ਜਾ ਰਹੀ ਆ। ਇਹ ਵੀ
SDO ਸਾਹਿਬ ਨੇ ਇੱਕ ਵਾਰ ਰੁਕਵਾਤਾ ਸੀਗਾ ਵੀ ਬਾਹਰ ਸੁੱਟੀ ਜਾਵੇ, ਉਸ ਤੋਂ ਬਾਅਦ ਫਿਰ ਇਹਨਾਂ ਨੇ ਦੁਬਾਰਾ ਫਿਰ 3 ਦਿਨ ਤੋਂ ਮਿੱਟੀ ਅੰਦਰ ਸੁੱਟ ਰਹੇ ਨੇ ਜੀ। ਇਹ
ਇਹ ਰੁਕਵਾਇਆ ਕਿਉਂ ਸੀ, ਦੁਬਾਰਾ ਫੇਰ ਸਿੱਟੀ ਜਾ ਰਹੀ ਹੈ।
ਹਾਂਜੀ,
ਇਹ ਤਾਂ ਹੁਣ ਅਧਿਕਾਰੀ ਫੋਨ ਨਹੀਂ ਚੱਕਦੇ, ਨਾ ਕੋਈ ਜਵਾਬ ਦਿੰਦੇ ਆ। ਇਹਦਾ ਵਿੱਚ ਕੋਈ ਹੈ ਨਾ ਕੁਛ ਤਾਂ ਹੈ ਇਹਦੇ ਵਿੱਚ, ਤਾਂ ਹੀ ਹੋ ਰਿਹਾ ਕੰਮ ਇਹ।
ਦੂਸਰਾ ਸੇਠ ਸਾਹਿਬ, ਇਸ ਨਹਿਰ ਵਿੱਚ ਜਿਸ ਤਰ੍ਹਾਂ ਕੱਲ੍ਹ ਇੱਕ ਵਿਅਕਤੀ ਡੁੱਬ ਕੇ ਉਸ ਦੀ ਮੌਤ ਹੋ ਗਈ ਤੇ ਇੱਥੇ ਕੋਈ ਸੇਫਟੀ ਨਹੀਂ ਸੀਗੀ, ਪ੍ਰਸ਼ਾਸਨ ਵੱਲੋਂ ਕੋਈ ਪ੍ਰਬੰਧ ਨਹੀਂ ਸੀਗਾ ਤੇ ਨਾ ਹੀ ਮਤਲਬ ਕਿ ਇੱਥੇ ਕੋਈ ਜਾਲ ਵਗੈਰਾ, ਰੱਸਾ ਵਗੈਰਾ ਲਾਇਆ ਗਿਆ ਸੀਗਾ। ਅਗਰ ਉੱਥੇ ਕੋਈ ਪ੍ਰਬੰਧ ਕੀਤਾ ਹੁੰਦਾ ਪ੍ਰਸ਼ਾਸਨ ਨੇ ਤਾਂ ਉਸ ਵਿਅਕਤੀ ਦੀ ਜਾਨ ਬਚ ਸਕਦੀ ਸੀ।
ਦੇਖੋ, ਕੋਈ ਵੀ ਪ੍ਰੋਗਰਾਮ ਹੁੰਦਾ ਨਹਿਰਾਂ ਦੇ ਕਿਨਾਰਿਆਂ 'ਤੇ ਹੁੰਦਾ, ਛਠ ਪੂਜਾ ਹੁੰਦੀ ਆ, ਪਰਸੋਂ ਸਰਸਵਤੀ ਪੂਜਾ ਸੀ, ਵਿੱਚ ਵਿਸ਼ਵਕਰਮਾ ਪੂਜਾ ਆ ਜਾਂਦੀ ਆ, ਬੜੀਆਂ ਬੜੀਆਂ ਮੂਰਤੀਆਂ ਲਿਆਉਂਦੇ ਨੇ ਤਿਆਰ ਕਰਕੇ, ਅਗਲੇ ਦਾ ਵਿਸ਼ਵਾਸ ਅਕੀਦੇ ਅਨੁਸਾਰ ਆਉਂਦੇ ਨੇ। ਉਰੇ ਆ ਕੇ ਉਹ ਨਹਿਰਾਂ 'ਚ ਤਾਰਦੇ ਨੇ ਜਾਂ ਜਲ ਪ੍ਰਵਾਹ ਕਰਦੇ ਨੇ। ਇੱਥੇ ਜੋ ਸੰਬੰਧਿਤ ਉਹਨਾਂ ਦੀ ਵੀ ਕਮੇਟੀਆਂ ਬਣੀਆਂ ਹੋਈਆਂ ਹਨ, ਜੋ ਇਹ ਉਰੇ ਆ ਕੇ ਕਰਦੇ ਨੇ ਕੰਮ, ਇਹ ਉਹਨਾਂ ਦੀ ਆਪਣੀਆਂ ਕੋਈ ਔਰਗਨਾਈਜ਼ ਹੋਣਗੀਆਂ ਜੋ ਉਹਨਾਂ ਨੂੰ ਔਰਗਨਾਈਜ਼ ਕਰਦੀਆਂ ਨੇ।
ਹੂੰ
ਉਹ ਪ੍ਰਸ਼ਾਸਨ ਤੱਕ ਜ਼ਿਆਦਾ ਪਹੁੰਚ ਨਹੀਂ ਕਰਦੇ ਆ ਕੇ ਵੀ ਸਾਨੂੰ ਸੇਫਟੀ ਦਿੱਤੀ ਜਾਵੇ।
ਹੂੰ
ਪ੍ਰਸ਼ਾਸਨ ਵੀ ਜਦ ਤੱਕ ਕੋਈ ਨਹੀਂ ਲਿਖ ਕੇ ਦਊਗਾ, ਪ੍ਰਸ਼ਾਸਨ ਵੀ ਉਹਦੀ ਸੇਫਟੀ ਨਹੀਂ ਕਰ ਸਕਦਾ।
ਹੂੰ
ਅਸੀਂ ਦੇਖਦੇ ਹਾਂ ਕੋਈ ਵੀ ਕੋਈ ਫੰਕਸ਼ਨ ਹੁੰਦਾ, ਕੋਈ ਵੀ।
ਨਹੀਂ, ਪ੍ਰਸ਼ਾਸਨ ਦੀ ਸੇਠ ਸਾਹਿਬ ਤੁਸੀਂ ਗੱਲ ਕਰਦੇ ਹੋ, ਜਦੋਂ ਕੋਈ ਨਹਿਰ ਵਿੱਚ ਕੋਈ ਚੀਜ਼ ਸੁੱਟੀ ਜਾਂਦੀ ਆਮ ਬੰਦੇ ਵੱਲੋਂ, ਉਦੋਂ ਪ੍ਰਸ਼ਾਸਨ ਮਿੰਟੋ ਮਿੰਟੀ ਹਾਜ਼ਰ ਹੋ ਜਾਂਦਾ ਤੇ ਮੋਟਾ ਜੁਰਮਾਨਾ ਕਰਦਾ ਬੰਦੇ ਨੂੰ।
ਦੇਖੋ ਜੀ, ਇਹ ਤਾਂ ਘਪਲਾ ਬਹੁਤ ਤਕੜੇ ਤਕੜੇ ਘਪਲੇ ਨੇ ਇਹ।
ਹੂੰ
ਕੋਈ ਇੱਥੇ ਵਿਅਕਤੀ ਆ ਕੇ ਨਹਿਰ 'ਚ ਕੋਈ ਕੁਛ ਕਰ ਜਾਵੇ, ਉਹਦਾ ਚਲਾਨ ਕੱਟ ਦਿੰਦੇ ਨੇ।
ਹੂੰ
ਇੱਥੇ ਐਡਾ ਐਡਾ ਆਸਥਾ ਦੇ ਨਾਂ 'ਤੇ ਔਰ ਇਹ ਜਦੋਂ ਸਾਡਾ ਕੁਦਰਤੀ ਪਾਣੀ ਆ, ਇਹਨੂੰ ਪੀਂਦੇ ਨੇ ਲੋਕ, ਇਹਨੂੰ ਅੱਗੇ ਜਾ ਕੇ ਇਹਨੂੰ ਹੀ ਗੰਧਲਾ ਕੀਤਾ ਜਾ ਰਿਹਾ। ਇਹਦਾ ਕੋਈ ਢੰਗ ਤਰੀਕਾ ਹੋਰ ਹੋਣਾ ਚਾਹੀਦਾ, ਇਹ ਪਾਣੀ ਨਹੀਂ ਗੰਦਾ ਕਰਨਾ ਚਾਹੀਦਾ। ਅੱਗੇ ਜਾ ਕੇ ਦੇਖਦੇ ਹਾਂ ਵਿੱਚੇ ਲਿਫਾਫੇ ਫਿਰਦੇ ਨੇ। ਅਸੀਂ ਤਾਂ ਕਹਿੰਦੇ ਹਾਂ ਸਰਕਾਰ ਨੇ ਲਿਫਾਫੇ 'ਤੇ ਪਾਬੰਦੀ ਲਾਤੀ ਆ। ਕਿੰਨੇ ਲਿਫਾਫੇ ਪਏ ਨੇ, ਮਾਰਿਓ ਕੈਮਰਾ ਇੱਧਰ ਨੂੰ, ਆ ਕਿੰਨੇ ਲਿਫਾਫੇ ਪਏ ਨੇ ਇੱਥੇ।
ਇਹ ਸੇਠ ਸਾਹਿਬ, 10-15 ਸਾਲ ਤੋਂ ਹੀ ਇਸ ਤਰ੍ਹਾਂ ਦਾ ਵਰਤਾਰਾ ਹੋਇਆ ਵੀ ਨਹਿਰਾਂ ਦੇ ਵਿੱਚ ਜੋ ਇਹ ਛਠ ਪੂਜਾ, ਬਾਹਰਲੇ ਰਾਜਾਂ ਵਿੱਚ ਤਾਂ ਇਸ ਤਰ੍ਹਾਂ ਦਾ ਪ੍ਰਥਾ ਸੀਗੀ, ਪਰੰਤੂ ਪੰਜਾਬ ਵਿੱਚ ਪਿਛਲੇ 10-15 ਸਾਲ ਤੋਂ ਹੀ ਇਸ ਤਰ੍ਹਾਂ ਦੀ ਪ੍ਰਥਾ ਸ਼ੁਰੂ ਹੋਈ ਹੈ ਕਿ ਪਾਣੀ ਵਿੱਚ ਜੋ ਮੂਰਤੀਆਂ ਦਾ ਵਿਸਰਜਨ ਕੀਤਾ ਜਾਂਦਾ।
ਦੇਖੋ ਜੀ, ਹੁਣ ਜਿੰਨੇ ਵੀ ਸਾਡੇ ਯੂਪੀ ਦੇ, ਬਿਹਾਰ ਦੇ ਬੰਦੇ ਆ ਕੇ ਉਰੇ ਵਸ ਗਏ, ਉਹ ਉੱਥੇ ਵੀ ਇਹ ਪੂਜਾ ਕਰਦੇ ਸੀਗੇ ਆਪਣੇ ਆਪਣੇ ਢੰਗ ਨਾਲ, ਉਰੇ ਵੀ ਕਰਦੇ ਨੇ। ਉਹਨਾਂ ਦੀ ਤਾਦਾਦ ਵੱਧ ਗਈ ਉਰੇ, ਤਾਦਾਦ ਵਧਣ ਨਾਲ ਜੋ ਸਾਡੇ ਪੰਜਾਬੀ ਤੇ ਉਹ ਕੈਨੇਡਾ ਨੂੰ ਭੱਜ ਗਏ। ਦੇਸ਼ ਦਾ ਮੈਨੂੰ ਇਹ ਲੱਗਦਾ ਵੀ ਵਾਤਾਵਰਨ ਖਰਾਬ ਹੋ ਰਿਹਾ, ਕਿਸੇ ਵੀ ਨਾਂ 'ਤੇ ਹੋ ਰਿਹਾ, ਵਾਤਾਵਰਨ ਖਰਾਬ ਹੋ ਰਿਹਾ।
ਸੇਠ ਸਾਹਿਬ, ਜਿਸ ਤਰ੍ਹਾਂ ਹੁਣ ਇਸ ਨਹਿਰ ਦੀਆਂ ਸਾਈਡਾਂ ਪੱਕੀਆਂ ਹੋ ਗਈਆਂ, ਲੱਗਦਾ ਕਿ ਪ੍ਰਸ਼ਾਸਨ ਨੂੰ ਇਸ ਵੱਲ ਧਿਆਨ ਦੇਣਾ ਚਾਹੀਦਾ ਕਿ ਅੱਗੇ ਤੋਂ ਕੋਈ ਪੂਜਾ ਹੈ ਤਾਂ ਉਹਦੇ ਪੁਖਤਾ ਪ੍ਰਬੰਧ ਕਰਨੇ ਚਾਹੀਦੇ ਨੇ ਸੁਰੱਖਿਆ ਦੇ।
ਹਾਂ, ਸਰਕਾਰ ਤੋਂ ਮੰਗ ਕਰਦੇ ਹਾਂ ਕੋਈ ਵੀ ਜਾਂ ਤਾਂ ਉਹਨੂੰ ਰੋਕਿਆ ਜਾਵੇ, ਜਾਂ ਜੇ ਨਹੀਂ ਰੋਕਦੇ ਉਹਨਾਂ ਦੇ ਆਪਣੇ ਅਕੀਦੇ ਅਨੁਸਾਰ ਪਾਠ ਪੂਜਾ ਜੋ ਵੀ ਕਰਨਾ ਹੈ ਸਰਕਾਰ ਉਹਦਾ ਪ੍ਰਬੰਧ ਕਰੇ। ਕੱਲ੍ਹ ਇੱਕ ਵਿਅਕਤੀ ਡੁੱਬ ਕੇ ਮੌਤ ਹੋ ਗਈ, ਉਹਦਾ ਕੌਣ ਜ਼ਿੰਮੇਵਾਰ ਆ? ਕਿਉਂਕਿ ਨਹਿਰ ਅੱਗੇ ਤਾਂ ਨਾਲੇ ਕੱਚੇ ਸੀਗੇ, ਬੰਦਾ ਕਿਵੇਂ ਨਾ ਕਿਵੇਂ ਬਾਹਰ ਨਿਕਲ ਆਉਂਦਾ ਸੀ, ਜਾਂ ਉਹਨੂੰ ਹੁਣ ਪਤਾ ਹੀ ਨਹੀਂ ਡੂੰਘਾਈ ਕਿੰਨੀ ਹੈ ਇਹਦੀ, ਉਹ ਪਹਿਲੇ ਹਿਸਾਬ ਨਾਲ ਚੱਲਦੇ ਨੇ। ਪ੍ਰਸ਼ਾਸਨ ਨੂੰ ਵੀ ਇੱਥੇ ਆਪਣਾ ਮੁਸਤੈਦ ਹੋਣਾ ਚਾਹੀਦਾ, ਜਾਂ ਉਹਨਾਂ ਨੂੰ ਕੋਈ ਇੱਥੇ ਕੋਈ ਅਨਾਉਂਸਮੈਂਟ ਕਰਨੀ ਚਾਹੀਦੀ ਹੈ ਕਿ ਪਾਣੀ ਦੇ ਨੇੜੇ ਨਾ ਜਾਓ, ਜਾਂ ਗੋਤਾਖੋਰਾਂ ਦਾ ਜਾਂ ਕੋਈ ਹੋਰ ਕਿਸ਼ਤੀਆਂ ਦਾ ਪ੍ਰਬੰਧ ਹੋਣਾ ਚਾਹੀਦਾ ਤਾਂ ਜੋ ਕੋਈ ਵਿਅਕਤੀ ਦੀ ਜੋ ਕੀਮਤੀ ਜਾਨ ਗਈ ਆ ਕੱਲ੍ਹ, ਉਹ ਤਾਂ ਬਚ ਸਕਦੀ ਸੀ।
ਬਿਲਕੁਲ ਜੀ, ਬਿਲਕੁਲ।
ਧੰਨਵਾਦ।
ਕਿਨਾਰਿਆਂ ਦੇ ਉੱਪਰ ਜਿੱਥੇ ਕਿ ਪਹਿਲਾਂ ਇਸ ਨਹਿਰ ਨੂੰ ਚੌੜਾ ਕੀਤਾ ਗਿਆ, ਇਸ ਦੀਆਂ ਸਾਈਡਾਂ ਪੱਕੀਆਂ ਕੀਤੀਆਂ ਗਈਆਂ, ਇਸ ਵਿੱਚੋਂ ਮਿੱਟੀ ਬਾਹਰ ਕੱਢੀ ਗਈ। ਸਾਈਡ ਤੋਂ ਜੋ ਦਰਖਤ ਸੀ, ਕੁਦਰਤੀ ਵਾਤਾਵਰਨ ਸੀਗਾ, ਇੱਥੇ ਕਿੰਨੇ ਪੰਛੀ, ਖਾਸ ਤੌਰ ਤੇ ਇੱਥੇ ਜਾਨਵਰ, ਬਾਂਦਰ, ਉਹਨਾਂ ਦੇ ਬੱਚੇ ਸੀ, ਉਹਨਾਂ ਦਾ ਕੁਦਰਤੀ ਟਿਕਾਣਾ ਸੀ ਇਹ ਦਰਖਤ। ਇਹ ਦਰਖਤ ਪੁੱਟ ਦਿੱਤੇ ਗਏ, ਇਹਨਾਂ ਦੀਆਂ ਜੜ੍ਹਾਂ ਨੰਗੀਆਂ ਕਰ ਦਿੱਤੀਆਂ ਗਈਆਂ, ਇਹ ਮਿੱਟੀ ਇੱਥੋਂ ਪੁੱਟੀ ਗਈ, ਇਹ ਮਿੱਟੀ ਇੱਥੋਂ ਪੁੱਟ ਕੇ ਦੁਬਾਰਾ ਨਹਿਰ ਵਿੱਚ ਸੁੱਟੀ ਜਾ ਰਹੀ ਹੈ। ਦੇਖ ਸਕਦੇ ਹੋ, ਜੋ ਨਹਿਰ ਚੋਂ ਦੁਬਾਰਾ ਮਿੱਟੀ ਕੱਢੀ ਗਈ ਸੀ, ਉਹ ਮਿੱਟੀ ਨਹਿਰ ਵਿੱਚ ਦੁਬਾਰਾ ਫਿਰ ਸੁੱਟੀ ਜਾ ਰਹੀ ਹੈ। ਫਿਰ ਇਸ ਤਰ੍ਹਾਂ ਜੋ ਇੰਨੀ ਤਬਾਹੀ ਕੀਤੀ ਗਈ ਹੈ, ਦੇਖ ਸਕਦੇ ਹੋ ਕਿ ਦਰਖਤਾਂ ਦੇ ਜੜ੍ਹਾਂ ਤੱਕ ਨੰਗੀਆਂ ਕਰ ਦਿੱਤੀਆਂ ਗਈਆਂ। ਹੁਣ ਇਹ ਮਿੱਟੀ ਜਿਹੜੀ ਹੈਗੀ ਸਾਰੀ ਜੰਗਲਾਤ ਮਹਿਕਮੇ ਦੀ ਮਿੱਟੀ ਹੈ, ਇਸ ਵਿੱਚੋਂ ਹੀ ਨਹਿਰਾਂ ਚੋਂ ਕੱਢੀ ਗਈ ਮਿੱਟੀ ਹੈ। ਇਹ ਮਿੱਟੀ ਦੁਬਾਰਾ ਨਹਿਰ ਵਿੱਚ ਸੁੱਟੀ ਜਾ ਰਹੀ ਹੈ। ਕਾਮੇ ਕੰਮ ਕਰ ਰਹੇ ਨੇ, ਨਾ ਹੀ ਇੱਥੇ ਜੂਨੀਅਰ ਇੰਜੀਨੀਅਰ, ਨਾ ਹੀ ਇੱਥੇ SDO।
ਕਿਸੇ ਇਸ ਮਸਲੇ ਉੱਪਰ ਖੁੱਲ੍ਹ ਕੇ ਕੋਈ ਜਵਾਬ ਦੇ ਰਿਹਾ। ਪਹਿਲਾਂ SDO ਦੇ ਨਾਲ ਗੱਲ ਹੋਈ ਸੀ, ਉਸਨੇ ਇਹ ਮਿੱਟੀ ਬਾਹਰ ਸਟਵਾਉਣੀ ਸ਼ੁਰੂ ਕਰ ਦਿੱਤੀ ਸੀ ਤੇ ਇਹ ਮਿੱਟੀ ਜੰਗਲਾਤ ਮਹਿਕਮੇ ਦੀ ਮਿੱਟੀ ਵੀ ਹੋ ਸਕਦੀ ਹੈ। ਦੇਖ ਸਕਦੇ ਹੋ ਕਿ ਇੱਥੋਂ ਮਿੱਟੀ ਪੁੱਟੀ ਗਈ ਹੈ, ਇਹ ਜੰਗਲਾਤ ਮਹਿਕਮੇ ਦੀ ਮਿੱਟੀ ਪੁੱਟੀ ਗਈ ਹੈ। ਕਿੰਨੇ ਦਰਖਤ ਇੱਥੋਂ ਪੁੱਟੇ ਨੇ, ਕਿੰਨੇ ਦਰਖਤ ਤੋੜੇ ਨੇ। ਇਹ ਮਿੱਟੀ ਹੁਣ ਦੁਬਾਰਾ ਨਹਿਰ ਵਿੱਚ ਸੁੱਟੀ ਜਾ ਰਹੀ ਹੈ। ਦੇਖ ਸਕਦੇ ਹੋ ਕਿ ਇਹ ਬਦਲਾਅ ਵਾਲੀ ਸਰਕਾਰ ਹੈ, ਇਸ ਉੱਪਰ ਬਿਲਕੁਲ ਚੁੱਪ ਹੈ। ਸਰਕਾਰ ਨੂੰ ਇਸ ਵੱਲ ਤੁਰੰਤ ਪ੍ਰਭਾਵ ਦੇ ਨਾਲ ਧਿਆਨ ਦੇਣਾ ਚਾਹੀਦਾ ਹੈ ਕਿ ਇੰਨੇ ਪੰਛੀਆਂ ਦੇ ਟਿਕਾਣੇ ਬਰਬਾਦ ਕਰਕੇ, ਇੰਨੇ ਦਰਖਤ ਤੋੜ ਕੇ ਇਹ ਮਿੱਟੀ ਦੁਬਾਰਾ ਨਹਿਰ ਵਿੱਚ ਸੁੱਟੀ ਜਾ ਰਹੀ ਹੈ। ਕਿੰਨੇ ਕਰੋੜਾਂ ਦੇ ਪ੍ਰੋਜੈਕਟ ਦੇ ਨਾਲ, ਕਿੰਨੇ ਕਰੋੜਾਂ ਦੇ ਪ੍ਰੋਜੈਕਟ ਦੇ ਕਰੋੜਾਂ ਦੇ ਨਾਲ ਇਹ ਪ੍ਰੋਜੈਕਟ ਜੋ ਨਹਿਰ ਨੂੰ ਚੌੜਾ ਕਰਨ ਦਾ ਪ੍ਰੋਜੈਕਟ ਲਾਇਆ ਗਿਆ ਸੀ, ਪਰੰਤੂ ਹੁਣ ਫੇਰ ਪੱਕੀ ਕਰਨ ਤੋਂ ਬਾਅਦ ਇਹ ਮਿੱਟੀ ਇਸ ਵਿੱਚ ਦੁਬਾਰਾ ਸੁੱਟੀ ਜਾ ਰਹੀ ਹੈ। ਮੈਂ ਗੁਰਦੀਪ ਸਿੰਘ ਸ਼ਾਹਪੁਰ, ਕੈਮਰਾਮੈਨ ਹਰਵਿੰਦਰ ਸੇਠ ਦੇ ਨਾਲ।
ਧੰਨਵਾਦ।
ਦੇਖ ਸਕਦੇ ਹੋ ਜੀ, ਇਹ ਨਹਿਰੀ ਵਿਭਾਗ ਦੇ ਜੋ ਅਧਿਕਾਰੀ ਨੇ, ਜੋ ਕੰਮ ਕਰਵਾਉਣ ਵਾਲੇ ਨੇ, ਇੱਥੋਂ ਮੌਕੇ ਤੋਂ ਖਿਸਕ ਗਏ ਨੇ ਤੇ ਕਾਮੇ ਇੱਥੇ ਕੰਮ ਕਰ ਰਹੇ ਨੇ, ਦਿਹਾੜੀਦਾਰ ਕੰਮ ਕਰ ਰਹੇ ਨੇ ਤੇ ਬੜੀ ਜਾਨ ਜੋਖਮ ਦੇ ਵਿੱਚ ਪਾ ਕੇ ਕੰਮ ਕਰ ਰਹੇ ਨੇ। ਦੇਖ ਸਕਦੇ ਹੋ ਕਿ ਇਹਦਾ ਅਗਰ ਸਾਈਡਾਂ ਪੱਕੀਆਂ ਨੇ, ਇਹਨਾਂ ਦਾ ਕੋਈ ਪੈਰ ਤਿਲਕ ਜਾਂਦਾ ਤਾਂ ਇਹ ਨਹਿਰ ਵਿੱਚ ਗਿਰ ਸਕਦੇ ਨੇ। ਇਹਨਾਂ ਕੋਲੇ ਕੋਈ ਸੇਫਟੀ ਨਹੀਂ, ਇਹਨਾਂ ਕੋਲੇ ਕੋਈ ਰੱਸੀ ਨਹੀਂ ਇਹਨਾਂ ਕੋਲੇ। ਇਹ ਕਾਮੇ ਨੇ, ਆਮ ਕਾਮੇ ਨੇ, ਇਹਨਾਂ ਦੇ ਪਿੱਛੇ ਪਰਿਵਾਰ ਨੇ, ਬੱਚੇ ਘਰ ਇੰਤਜ਼ਾਰ ਕਰ ਰਹੇ ਨੇ। ਇਹਨਾਂ ਦੀ ਜਾਨ ਵੀ ਕੀਮਤੀ ਜਾਨ ਹੈ, ਇਸ ਵੱਲ ਕੋਈ ਸੇਫਟੀ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਭਰਾ ਜੀ, ਕੀ ਨਾਂ ਜੀ ਤੁਹਾਡਾ? ਗੁਰਦੇਵ ਸਿੰਘ। ਆਜੋ ਉੱਪਰ ਨੂੰ, ਆਜੋ, ਆਜੋ ਉੱਪਰ ਨੂੰ। ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
ਗੁਰਦੇਵ ਸਿੰਘ ਜੀ।
ਗੁਰਦੇਵ ਸਿੰਘ।
ਹਾਂਜੀ।
ਕਿਹੜਾ ਪਿੰਡ ਆ ਜੀ ਤੁਹਾਡਾ?
ਦੋਰਾਹਾ ਜੀ।
ਤੁਸੀਂ ਇੱਥੇ ਨਹਿਰੀ ਮਹਿਕਮੇ ਦਾ ਕੰਮ ਕਰ ਰਹੇ ਹੋ। ਤੁਸੀਂ ਨਹਿਰੀ ਮਹਿਕਮੇ ਦੇ ਮੁਲਾਜ਼ਮ ਹੋ ਜਾਂ ਤੁਸੀਂ ਪ੍ਰਾਈਵੇਟ ਹੋ?
ਨਾ ਜੀ, ਅਸੀਂ ਤਾਂ ਪ੍ਰਾਈਵੇਟ ਆ ਜੀ, ਦਿਹਾੜੀਦਾਰ ਬੰਦੇ ਜੀ।
ਦਿਹਾੜੀਦਾਰ ਹੋ?
ਹਾਂਜੀ।
ਦਿਹਾੜੀ ਦੇ ਕੰਮ ਕਰਦੇ ਹੋ?
ਹਾਂਜੀ।
ਤੇ ਜਿਸ ਤਰ੍ਹਾਂ ਨਹਿਰੀ ਵਿਭਾਗ ਦੇ ਅਧਿਕਾਰੀ ਤੁਹਾਡੇ ਤੋਂ ਕੰਮ ਕਰਵਾ ਰਹੇ ਨੇ ਇੱਥੇ, ਕਿਨਾਰੇ ਬਿਲਕੁਲ ਪੱਕੇ ਕੀਤੇ ਹੋਏ ਨੇ, ਇੱਥੋਂ ਪੈਰ ਤਿਲਕ ਸਕਦਾ।
ਹਾਂਜੀ, ਹਾਂਜੀ, ਹਾਂਜੀ।
ਕੱਲ੍ਹ ਇੱਕ ਵਿਅਕਤੀ ਦੀ ਮੌਤ ਹੋਈ ਹੈ।
ਮੌਤ ਹੋਈ ਹੈ ਜੀ ਕੱਲ੍ਹ।
ਤੁਹਾਡੇ ਕੋਲ ਕੋਈ ਰੱਸਾ ਕੋਈ ਜਾਂ ਕੋਈ ਹੋਰ ਸੇਫਟੀ ਪ੍ਰਬੰਧ ਹੈ ਇਸ ਤਰ੍ਹਾਂ ਦਾ?
ਕੋਈ ਨਹੀਂ ਹੈਗਾ ਜੀ ਉਰੇ ਜੀ ਰੱਸਾ ਰੁੱਸਾ ਜੀ, ਅਤੇ ਆਪਾਂ ਦੇ ਦੇ ਕੇ ਬਚਾ ਬਚਾ ਕਰਦੇ ਜੀ। ਛੋਟੇ ਛੋਟੇ ਬੱਚੇ ਆ ਜੀ ਸਾਡੇ।
ਤੁਹਾਨੂੰ ਤਾਰੀ ਵਗੈਰਾ ਆਉਂਦੀ ਹੈ ਤੁਹਾਨੂੰ?
ਤਾਰੀ ਬਗੈਰ ਸਾਨੂੰ ਕਿਸੇ ਨੂੰ ਨਹੀਂ ਆਉਂਦੀ ਜੀ।
ਤਾਂ ਦੇਖ ਸਕਦੇ ਹੋ ਜੀ, ਇਹ ਇਹਨਾਂ ਕਿਸੇ ਵੀ ਜੋ ਕਾਮੇ ਕੰਮ ਕਰ ਰਹੇ ਨੇ, ਮਜ਼ਦੂਰ ਕਲਾਸ ਹੈ, ਕਿਸੇ ਨੂੰ ਕੋਈ ਤਾਰੀ ਨਹੀਂ ਆਉਂਦੀ।
ਹਾਂਜੀ, ਹਾਂਜੀ,
ਤੇ ਦੂਸਰੇ ਪਾਸੇ ਦੇਖ ਸਕਦੇ ਹੋ ਜੋ ਇੱਥੇ ਕੰਮ ਕਰਵਾ ਰਿਹਾ ਅਧਿਕਾਰੀ ਹੈ, ਉਹ ਸਾਨੂੰ ਦੇਖ ਕੇ ਖਿਸਕ ਗਿਆ ਇੱਥੋਂ, ਖਿਸਕ ਜਾਂਦਾ।
ਹਾਂਜੀ। ਉੱਥੋਂ ਖਿਸਕ ਜਾਂਦਾ ਜੀ ਉਹ। ਹਾਂਜੀ।
ਤੇ ਤੁਹਾਨੂੰ ਡਰ ਨਹੀਂ ਲੱਗਦਾ ਬਾਈ ਜੀ ਫਿਰ ਇੱਥੋਂ ਮਤਲਬ ਵਿੱਚ ਗਿਰ ਜਾਂਦੇ ਹੋ ਤੁਸੀਂ?
ਡਰ ਲੱਗਦਾ ਜੀ, ਹੁਣ ਕੀ ਕਰੀਏ, ਮਜਬੂਰੀ ਨੂੰ ਜੀ ਕਰਨਾ ਪੈਂਦਾ ਜੀ। ਦਿਹਾੜੀ ਲੱਗਦੀ ਨਹੀਂ ਹੈ ਜੀ ਕਿਸੇ ਪਾਸੇ ਜੀ।
ਨਿਕਲੇਗੇ ਕਿੱਦਾਂ? ਮਤਲਬ ਪੈਰ ਸਲਿੱਪ ਹੋ ਗਏ, ਨਿਕਲੋਗੇ ਕਿਵੇਂ ਵਿੱਚੋਂ?
ਕਿਵੇਂ ਨਿਕਲਾਂ ਜੀ ਫਿਰ ਤਾਂ ਜੀ ਮੌਤ ਹੀ ਹੋਣੀ ਹੈ ਜੀ ਸਾਡੀ।
निकलने कोई रास्ता नहीं है, कोई रास्ता नहीं है निकलने का।
ਹਾਂਜੀ।
ਮੌਤ ਹੀ ਹੋਣੀ ਹੈ ਜੀ ਬਸ ਸਾਡੀ ਤਾਂ ਫਿਰ ਜੀ। ਹਾਂ ਜੀ, ਮਜਬੂਰੀ ਨੂੰ ਕਰਦੇ ਜੀ। ਛੋਟੇ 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 ਬੱਚੇ ਆ ਜੀ ਸਾਡੇ ਜੀ।
मिट्टी के ही सहारे ही ऊपर चढ़ते हैं जी।
ਅੱਛਾ ਜੀ,
ਹਾਂ ਜੀ, ਮਜਬੂਰੀ ਨੂੰ ਕਰਦੇ ਆ ਜੀ, ਹੁਣ ਕੀ ਕਰੀਏ ਜੀ।
ਤੁਹਾਡਾ ਕੀ ਬੀਮਾ ਹੋਇਆ ਉਰੇ?
ਤੁਹਾਨੂੰ ਲੱਗਦਾ ਨਹੀਂ ਵੀ ਤੁਹਾਡਾ ਕੋਈ ਬੀਮਾ ਕੀਤਾ ਹੋਵੇ ਨਹਿਰੀ ਮਹਿਕਮੇ ਤੁਹਾਨੂੰ ਕੋਈ?
ਬੀਮਾ ਵਗੈਰਾ ਕੁਛ ਨਹੀਂ ਜੀ, ਅਸੀਂ ਤਾਂ ਪ੍ਰਾਈਵੇਟ ਲੈ ਕੇ ਆਏ ਜੀ। ਸਾਨੂੰ 600 ਰੁਪਇਆ ਦਿਹਾੜੀ ਹੈ ਜੀ, ਦੱਸੋ।
ये तो दिहाड़ी पे है जी।
ਮਹਿੰਗਾਈ ਇੰਨੀ ਹੈ ਜੀ, ਦਿਹਾੜੀ 700-800 ਰੁਪਈਆ ਤਾਂ ਦਿਹਾੜੀ ਚਾਹੀਦੀ ਹੈ ਜੀ, ਰਿਸ਼ਟੀ ਕੰਮ ਆ ਜੀ।
ਹਾਂਜੀ ਭਰਾ ਜੀ, ਕੀ ਨਾਂ ਜੀ ਤੁਹਾਡਾ?
मेरा नाम कल्लू जी।
ਕੱਲੂ ਜੀ, ਇੱਥੇ ਕੰਮ ਕਰ ਰਹੇ ਹੋ, ਤੁਹਾਨੂੰ ਡਰ ਨਹੀਂ ਲੱਗਦਾ ਹੈਗਾ? ਕੋਈ ਤੁਹਾਡੇ ਕੋਲੇ ਪ੍ਰਬੰਧ ਨਹੀਂ, ਕੋਈ ਰਸਤਾ ਨਹੀਂ ਹੈਗਾ ਤੁਹਾਡੇ ਕੋਲੇ, ਕੋਈ ਪੌੜੀ ਨਹੀਂ ਹੈਗੀ, ਪੈਰ ਤਿਲਕ ਜਾਂਦਾ, ਨਹਿਰ 'ਚ ਜਾਓਗੇ।
डर तो हाँ जी, हाँ जी, नहीं जी,
ਕੱਲ ਵਿਅਕਤੀ ਦੀ ਮੌਤ ਹੋ ਗਈ ਇੱਥੇ, ਕੀ ਕਹੋਗੇ, ਕੀ ਮੰਗ ਕਰੋਗੇ ਸਰਕਾਰ ਤੋਂ?
हाँ जी, हाँ जी। सरकार तो जी क्या कहेंगे जी, इसकी सपोर्ट की जाए, इसके जी आपको या तो कोई जाल वगैरह बांधा जाता है, जो बंदा कोई गिर भी जाता है, वो कोई भी तार पकड़ के ऊपर बंदा चढ़ सकता है।
ਹੂੰ ਹੂੰ
जो नीचे गिर भी गया ना, उसका निकलने का कोई चांस नहीं, क्योंकि साइडें हैं वो RCC पक्की हो रखी हैं। बंदे को तिड़क जाने के बाद बंदा गिरने का चांस जब मिल जाता है बंदे को, ऊपर चढ़ने का कोई चांस नहीं है, बंदा नीचे के नीचे ही रह जाएगा।
ਹੂੰ ਕਿੰਨੇ ਦਿਨ ਤੋਂ ਕੰਮ ਕਰ ਰਹੇ ਹੋ ਭਰਾ ਜੀ ਤੁਸੀਂ ਇੱਥੇ?
मैं तो ये 2 दिन हुए जी मेरे को यहाँ पर।
2 ਦਿਨ ਹੋ ਗਏ।
हाँ जी, हाँ जी,
ਤੁਸੀਂ ਕਿਹਾ ਇਹਨਾਂ ਅਧਿਕਾਰੀ ਨੇ ਵੀ ਸਾਡਾ ਕੋਈ ਉੱਤੋਂ ਕੋਈ ਸਾਡੇ ਨਾਲ ਐਕਸੀਡੈਂਟ ਹੋ ਜਾਂਦਾ, ਕੋਈ
ਕਿਹਾ ਜੀ ਰੱਸਾ ਰੁੱਸਾ
हाँ जी। वो बोला,
ਦੁਰਘਟਨਾ ਹੋ ਜਾਂਦੀ ਹੈ, ਰੱਸਾ ਦਿਓ ਸਾਨੂੰ, ਕੋਈ ਪੌੜੀ ਦਿਓ, ਕੋਈ ਜਾਲ ਦਿਓ।
वो तो जी मैंने बोला था, अभी रस्सा उन्हें मंगाया नहीं कि मंगाएंगे रस्सा।
ਕਹਿੰਦੇ ਜੀ ਆਪਣੀ ਜੇਬ 'ਚੋਂ ਅਸੀਂ ਪੈਸੇ ਨਹੀਂ ਦੇਵਾਂਗੇ, ਜਦ ਸਾਨੂੰ ਉੱਪਰੋਂ ਪੈਸੇ ਮਿਲਣਗੇ ਤਾਂ ਅਸੀਂ ਰੱਸਾ ਲਿਆ ਕੇ ਦੇਵਾਂਗੇ।
हाँ जी,
ਅੱਛਾ ਜੀ, ਮਤਲਬ ਇਹ ਕਹਿੰਦੇ ਵੀ ਤੁਹਾਨੂੰ ਸਾਡੇ ਕੋਲ ਕੋਈ ਫੰਡ ਨਹੀਂਗਾ, ਥੋੜੀ ਤੁਸੀਂ ਤੁਹਾਡੀ ਜਾਨ ਜਾਂਦੀ ਆ ਜਾਵੇ।
जावे जी ने कोई परवाह नहीं है जी, गरीब की कोई सुनवाई नहीं होती जी कहीं भी।
ਸੋ ਦੇਖ ਸਕਦੇ ਹੋ ਜੀ, ਇਹ ਮਜ਼ਦੂਰ ਕਲਾਸ ਹੈ, ਇਸ ਦਾ ਦਰਦ ਆਪਣੇ ਦਰਦ ਨੇ, ਆਪਣੀਆਂ ਮਜਬੂਰੀਆਂ ਨੇ। 600 ਰੁਪਏ ਦਿਹਾੜੀ ਦੇ ਉੱਪਰ ਇਹ ਕੰਮ ਇੱਥੇ ਕੰਮ ਕਰ ਰਹੇ ਨੇ। ਇਹਨਾਂ ਕੋਲੇ ਕੋਈ ਸੁਰੱਖਿਆ ਦਾ ਪ੍ਰਬੰਧ ਨਹੀਂ ਹੈ। ਜੋ ਇੱਥੇ ਕੰਮ ਕਰਵਾ ਰਹੇ ਇੱਥੇ ਅਧਿਕਾਰੀ ਨੇ, ਮੋਟੀਆਂ ਤਨਖਾਹਾਂ ਲੈਂਦੇ ਨੇ। ਜਦੋਂ ਕੈਮਰੇ ਵਾਲੇ, ਜਦੋਂ ਇੱਥੇ ਪੱਤਰਕਾਰ ਆਉਂਦਾ, ਕੈਮਰੇ ਆਉਂਦਾ, ਤਾਂ ਉਸ ਨੂੰ ਦੇਖ ਕੇ ਖਿਸਕ ਜਾਂਦੇ ਨੇ। ਦੇਖ ਸਕਦੇ ਹੋ ਬਿਲਕੁਲ ਇਹ ਤਿਰਛੇ ਕਿਨਾਰੇ ਦੇ ਉੱਪਰ ਇਹ ਸਾਡੇ ਮਜ਼ਦੂਰ ਭਰਾ ਕੰਮ ਕਰ ਰਹੇ ਨੇ। ਪਿੱਛੇ ਇਹਨਾਂ ਦੇ ਪਰਿਵਾਰ ਨੇ, ਬੱਚੇ ਨੇ, ਇਹਨਾਂ ਦੀ ਸੁਰੱਖਿਆ ਦਾ ਕੋਈ ਪ੍ਰਬੰਧ ਨਹੀਂ ਹੈ। ਅਗਰ ਇਹਨਾਂ ਨਾਲ ਕੋਈ, ਪ੍ਰਮਾਤਮਾ ਨਾ ਕਰੇ, ਇਹਨਾਂ ਨਾਲ ਕੋਈ ਦੁਰਘਟਨਾ ਹੋ ਜਾਂਦੀ ਹੈ।